Radio India K R P A ਗਿਆਰਾਂ ਸੌ ਦਸ A M ਨਾਲ ਜੁੜੇ ਸਮੂਹ ਸਰੋਤਿਆਂ ਦਾ programme The Sunday Show with Loveleen Gill ਦੇ ਵਿੱਚ ਹਾਰਦਿਕ ਸਵਾਗਤ ਹੈ। ਮੇਰੇ ਯਾਨੀ ਪ੍ਰੋਗਰਾਮ ਹੋਸਟ ਬਲਦੇਵ ਸਿੰਘ ਭੰਮ ਵੱਲੋਂ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜੇਕਰ ਤੁਸੀਂ ਸਾਰੀ ਦੁਨੀਆ ਵਿੱਚ ਕਿਤੇ ਵੀ ਬੈਠ ਕੇ ਸਾਨੂੰ ਲਾਈਵ ਸੁਣਨਾ ਚਾਹੁੰਦੇ ਹੋ ਤਾਂ Radio India dot C A ਸਾਡੀ ਵੈਬਸਾਈਟ ਹੈ। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਕਿਸੇ ਵੀ ਵਕਤ ਤੇ ਕਿਤੇ ਵੀ ਬੈਠ ਕੇ ਸਾਡੇ ਨਾਲ ਲਾਈਵ ਜੁੜ ਸਕਦੇ ਹੋ। ਸਾਡਾ ਸਟੂਡੀਓ ਦਾ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਨੌਂ ਦੋ ਇਕਾਨਵੇਂ ਇਕਾਨਵੇਂ, six four five nine two nine one nine one. The Sunday Show ਦੇ ਨਿਰਧਾਰਤ ਚਾਰ ਪੜਾਵੀ ਪ੍ਰੋਗਰਾਮ ਨੂੰ ਵਿਸਥਾਰ ਦੇਣ ਲਈ ਸਾਡੇ ਨਾਲ Radio India ਦੇ ਡਾਇਰੈਕਟਰ ਆਫ ਰਿਸਰਚ ਤੇ ਬੈਰਿਸਟਰ ਲਵਲੀਨ ਸਿੰਘ ਗਿੱਲ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ। ਸੋ ਪਹਿਲਾਂ ਗਿੱਲ ਸਾਹਿਬ ਦਾ ਸਵਾਗਤ ਕਰ ਲਈਏ, ਫਿਰ ਅਸੀਂ ਪੜਾਅ ਦਰ ਪੜਾਅ ਅੱਗੇ ਵਧਾਂਗੇ। ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ ਦਾ Sunday Show ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ। ਸੋ ਗਿੱਲ ਸਾਹਿਬ, ਅਸੀਂ ਪਹਿਲੇ ਪੜਾਅ ਸਾਡੇ ਇਤਿਹਾਸ ਦੇ ਝਰੋਖੇ ਚੋਂ ਦੀ ਸ਼ੁਰੂਆਤ ਕਰਦੇ ਹਾਂ। ਇਤਿਹਾਸ ਇਸ ਪੜਾਅ ਦੇ ਵਿੱਚ ਜਾਣਨਾ ਚਾਹੁੰਦੇ ਸੀ ਕਿਉਂਕਿ ਸਿੱਖ ਹੈਰੀਟੇਜ ਮੰਥ ਜਿਹੜਾ ਹੈ ਉਹ ਹੁਣ ਸਮਾਪਤ ਹੋਣ ਜਾ ਰਿਹਾ ਜੀ।
ਜੀ।
ਔਰ ਜ਼ਰੂਰੀ ਹੈ ਕਿ ਅਸੀਂ ਇੱਕ ਤਾਂ ਇਹਦੇ ਇਤਿਹਾਸ ਬਾਰੇ ਜਾਣੀਏ, ਪਲੱਸ ਦੁਨੀਆ ਦੇ ਹੋਰਾਂ ਹਿੱਸਿਆਂ ਨਾਲੋਂ ਕੈਨੇਡਾ ਦੇ ਵਿੱਚ ਸਿੱਖ ਭਾਈਚਾਰਾ ਜਿਹੜਾ ਉਹ ਇੱਕ ਵੱਖਰੇ ਤਰੀਕੇ ਨਾਲ ਦਿਖਾਈ ਦਿੰਦਾ ਹੈ, ਜ਼ਿਆਦਾ ਉੱਭਰ ਕੇ ਆਉਂਦਾ ਸਾਹਮਣੇ। ਸੋ ਇਹ ਇਸ ਦੇ ਕੀ ਕਾਰਨ ਨੇ, ਇਸ ਇਸ ਖਿੱਤੇ ਦੇ ਵਿੱਚ ਸਿੱਖਾਂ ਦਾ ਬੋਲਬਾਲਾ ਹੋਣ ਦਾ ਜਾਂ ਜਿਹੜਾ ਪਿਛੋਕੜ ਹੈ ਉਹਨੂੰ ਰਲਾ ਕੇ ਕਿਵੇਂ ਦੇਖਿਆ ਜਾ ਸਕਦਾ ਜੀ?
ਭੰਮ ਸਾਹਿਬ, ਜਿਹੜਾ ਸਿੱਖ ਹੈਰੀਟੇਜ ਮੰਥ ਹੈ ਅਪ੍ਰੈਲ ਨੂੰ, ਜਿਸ ਤਰ੍ਹਾਂ ਸਿੱਖ ਹੈਰੀਟੇਜ ਮੰਥ ਸਾਡੇ ਇਲਾਕੇ ਦੇ ਮੈਂਬਰ ਪਾਰਲੀਮੈਂਟ ਸੁੱਖ ਧਾਲੀਵਾਲ ਜੀ ਵੱਲੋਂ ਜਿਹੜੇ ਯਤਨ ਕੀਤੇ ਗਏ, ਉਹਨਾਂ ਦੇ ਮੋਸ਼ਨ ਦੇ ਉੱਤੇ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਬਈ ਇਹ ਜਿਹੜਾ ਸਿੱਖ ਹੈਰੀਟੇਜ ਮੰਥ ਹੈ ਉਹ ਡਿਕਲੇਅਰ ਕੀਤਾ ਗਿਆ ਜੋ ਕਿ ਇੱਕ ਬੜੀ ਮਾਣਮੱਤੀ ਪ੍ਰਾਪਤੀ ਹੈ ਸਾਡੇ ਲੋਕਲ ਐਮਪੀ ਦੀ।
ਜੀ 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 ਹੂੰ ਜੀ, ਜੀ ਬਿਲਕੁਲ।
ਸੋ ਭੰਮ ਸਾਹਿਬ, ਸਿੱਖ ਹੈਰੀਟੇਜ ਮੰਥ ਹੁਣ ਆਪਣੇ ਅੰਤ ਵੱਲ ਨੂੰ ਜਾ ਰਿਹਾ ਹੈ। ਸਿੱਖ ਹੈਰੀਟੇਜ ਮੰਥ ਦੇ ਵਿੱਚ ਅਸੀਂ ਦੇਖਿਆ ਬਈ ਬੀਸੀ ਦੇ ਸਾਰੇ ਬੀਸੀ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਮਹਾਨ ਅਲੌਕਿਕ ਨਗਰ ਕੀਰਤਨ ਸਜਾਏ ਗਏ, ਚਾਹੇ ਉਹ ਵੈਨਕੂਵਰ ਹੋਵੇ, ਚਾਹੇ ਸਰੀ ਹੋਵੇ ਤੇ ਚਾਹੇ ਹੋਰ ਨਾਰਥ ਦੇ ਵਿੱਚ ਜਿਹੜੇ ਸ਼ਹਿਰ ਹੈ, ਉਹਨਾਂ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਬੜੀ ਇੱਕ ਵਾਈਬ੍ਰੈਂਟ ਜਿਹੜੀ ਸਿੱਖ ਕਮਿਊਨਿਟੀ ਹਰੇਕ ਜਗ੍ਹਾ ਰਹਿੰਦੀ ਹੈ ਤੇ ਉਹ ਵਿਸਾਖੀ ਦੇ ਜਿਹੜੇ ਨਗਰ ਕੀਰਤਨ ਹੈ, ਜਿਹੜੇ ਸਿੱਖ ਹੈਰੀਟੇਜ ਮੰਥ ਹੁਣ ਡਿਕਲੇਅਰ ਕੀਤਾ ਗਿਆ, ਸੋ ਇਸ ਦੇ ਵਿੱਚ ਬੜੇ ਜੋਸ਼ੋ ਖਰੋਸ਼ ਦੇ ਨਾਲ ਜਿਹੜੇ ਸਜਾਏ ਜਾਂਦੇ ਆ ਤੇ ਆਪਣੀ ਆਈਡੈਂਟੀਟੀ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਜੀ ਜੀ ਹੂੰ
ਭੰਮ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਸਿੱਖ ਸਿੱਖਾਂ ਦਾ ਜਿਹੜਾ ਬੋਲਬਾਲਾ ਹੈ, ਉਹ ਭੰਮ ਸਾਹਿਬ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਕੈਨੇਡਾ ਦੇ ਵਿੱਚ ਤਾਂ ਇਤਿਹਾਸਕ ਕਾਰਨ ਨੇ, ਵੈਸੇ ਵੀ ਜਿਹੜੀ ਸਿੱਖ ਕੌਮ ਹੈ, ਜਿਹੜੀ ਪੰਜਾਬੀ ਕੌਮ ਹੈ, ਉਹਨੂੰ ਕੁਛ ਇਹ ਕੁਦਰਤੀ ਗਿਫਟਡ ਵੀ ਹੈ।
ਜੀ।
ਚਾਹੇ ਗਿਣਤੀ ਦੇ ਵਿੱਚ ਘੱਟ ਹੋਣ, ਪਰ ਜਿਹੜੀ ਆਪਣੀ ਵੱਖਰੀ ਪਛਾਣ ਹਰੇਕ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੇ ਹੈ।
ਹੂੰ ਜੀ।
ਕਿਉਂਕਿ ਇੱਕ ਤਾਂ ਜਿਹੜਾ
ਜੀ ਜੀ ਜੀ
ਚੜ੍ਹਦੀ ਕਲਾ ਦਾ ਜਿਹੜਾ ਇੱਕ ਜਜ਼ਬਾ ਹੈ, ਇੱਕ ਦੂਸਰਾ ਸਰਬੱਤ ਦਾ ਭਲਾ, ਜਿਹੜੇ ਚੰਗੇ ਕੰਮ ਕੀਤੇ ਜਾ ਰਹੇ ਹੈ, ਜਿਹੜੇ ਪੂਰਨੇ ਪਾਏ ਗਏ ਹੈ ਪਹਿਲਾਂ ਵੀ ਇਤਿਹਾਸ ਦੇ ਵਿੱਚ, ਚਾਹੇ ਤਾਂ ਉਹ ਕਿਤੇ ਵੀ ਸਟੈਂਡ ਲੈਣਾ ਹੋਵੇ, ਠੀਕ ਹੈ ਜੀ, ਕਿਤੇ ਵੀ ਧੱਕੇਸ਼ਾਹੀ ਹੁੰਦੀ ਹੈ ਉਸ ਦੇ ਖਿਲਾਫ ਜਿਹੜਾ ਹੈ ਅੜ ਕੇ ਖੜਨਾ ਹੋਵੇ, ਤੇ ਚਾਹੇ ਸਮਾਜ ਸੁਧਾਰ ਦਾ ਕੰਮ, ਚਾਹੇ ਵੱਖ ਸਮਾਜ ਦੇ ਵੱਖ-ਵੱਖ ਖੇਤਰਾਂ ਦੇ ਵਿੱਚ, ਚਾਹੇ ਉਹ ਬਿਜ਼ਨਸ ਹੈ, ਚਾਹੇ ਉਹ ਐਂਟਰਟੇਨਮੈਂਟ ਇੰਡਸਟਰੀ ਹੈ, ਚਾਹੇ ਉਹ ਵਿਗਿਆਨ ਹੈ।
ਜੀ, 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 ਹੂੰ ਜੀ, ਹੂੰ
ਉਹ ਵਿਗਿਆਨ ਵਾਲੇ ਪਾਸੇ ਅਸੀਂ ਥੋੜਾ ਘੱਟ ਅਸੀਂ ਧਿਆਨ ਦਿੰਨੇ ਆ, ਪਰ ਭੰਮ ਸਾਹਿਬ ਜਿਹੜੇ ਨਰਿੰਦਰ ਸਿੰਘ ਕਪਾਨੀ, ਜਿਨ੍ਹਾਂ ਦੀ ਪਿੱਛੇ ਜੇ ਮੌਤ ਹੋਈ ਹੈ, ਆਪਟੀਕਲ ਫਾਈਬਰ ਦੇ ਜਿਹੜੇ ਜਨਮਦਾਤੇ ਹੈ, ਉਹ ਇੱਕ ਸਿੱਖ ਨਰਿੰਦਰ ਸਿੰਘ ਕਪਾਨੀ ਸੀ, ਜਿਸ ਦੇ ਕਰਕੇ ਅੱਜ ਇਹ ਸਾਰਾ ਜਿਹੜਾ ਇੰਟਰਨੈਟ ਅਸੀਂ ਗੱਲਾਂ ਕਰਦੇ ਹਾਂ, ਦੂਰ ਦੂਰ ਤੱਕ ਸਾਡੀ ਰੇਂਜ ਹੋ ਗਈ ਹੈ, ਹੱਥਾਂ ਦੇ ਵਿੱਚ ਮੋਬਾਈਲ ਫੋਨ ਨੇ ਤੇ ਇੰਟਰਨੈਟ ਹੈ।
ਹੂੰ ਜੀ, ਹੂੰ ਜੀ, ਹੂੰ ਜੀ ਬਿਲਕੁਲ।
ਜਿਹੜਾ ਇੰਟਰਨੈਟ ਹੈ ਉਹ ਆਪਟੀਕਲ ਫਾਈਬਰ ਤੋਂ ਬਿਨਾਂ ਉਹ ਸੰਭਵ ਨਹੀਂ।
ਸੰਭਵ ਨਹੀਂ ਗਾ। ਹੂੰ
ਸੋ ਆਪਟੀਕਲ ਫਾਈਬਰ ਨੂੰ ਬਣਾਉਣ ਵਾਲੇ ਇੱਕ ਸਿੱਖ ਹੈ।
ਹੂੰ
ਅੱਜ ਵਰਲਡ ਬੈਂਕ ਦੇ ਚੇਅਰਮੈਨ ਉਹ ਵੀ ਇੱਕ ਸਿੱਖ ਨੇ।
ਹੂੰ ਬਿਲਕੁਲ।
ਸੋ ਇਸ ਲਈ ਸਿੱਖਾਂ ਨੇ ਭੰਮ ਸਾਹਿਬ ਆਪਣੀ ਘੱਟ ਗਿਣਤੀ ਹੋਣ ਦੇ ਬਾਵਜੂਦ ਜਿਹੜਾ ਇੱਕ ਮਾਰਕ ਹੈ ਦੁਨੀਆ ਦੇ ਵਿੱਚ, ਉਹ ਮਾਰਿਆ ਹੈ ਹਰੇਕ ਜਗ੍ਹਾ ਤੇ, ਹਰੇਕ ਜ਼ਿੰਦਗੀ ਦੇ ਹਰੇਕ ਫੀਲਡ ਦੇ ਵਿੱਚ, in every walk of life.
ਹੂੰ ਜੀ,
ਸੋ ਜੇ ਕੈਨੇਡਾ ਦੀ ਗੱਲ ਕਰੀਏ ਭੰਮ ਸਾਹਿਬ, ਕੈਨੇਡਾ ਦੇ ਵਿੱਚ ਸਿੱਖਾਂ ਦਾ ਇਤਿਹਾਸ ਜਿਹੜਾ ਕਰੀਬ ਉਹ ਅਠਾਰਾਂ ਸੌ ਸਤਾਨਵੇਂ ਦੇ ਦੇ ਵਿੱਚ ਤੋਂ ਅਸੀਂ ਉਸ ਨੂੰ ਟਰੇਸ ਕਰ ਸਕਦੇ ਹਾਂ।
ਜੀ ਜੀ
ਹੁਣ ਜਿਹੜੀ ਸਿੱਖ ਪਾਪੂਲੇਸ਼ਨ ਹੈ ਭੰਮ ਸਾਹਿਬ, ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਮੁਤਾਬਕ ਕੈਨੇਡਾ ਦੇ ਵਿੱਚ ਚਾਰ ਲੱਖ ਪਚਵੰਜਾ ਹਜ਼ਾਰ ਸੀ।
ਜੀ।
ਹੁਣ ਤਾਂ ਉਹ ਗਿਣਤੀ ਜਿਹੜੀ ਹੈ ਉਹ ਕਾਫੀ ਵੱਧ ਚੁੱਕੀ ਹੋਵੇਗੀ।
ਹੂੰ
ਸੋ ਜਿਹੜੀ ਅੱਧੇ ਦੇ ਕਰੀਬ ਸਿੱਖ ਪਾਪੂਲੇਸ਼ਨ ਹੈ, ਲਗਭਗ ਕੈਨੇਡਾ ਦੀ ਆਬਾਦੀ ਦਾ ਦੋ ਪਰਸੈਂਟ ਜਿਹੜੀ ਪਾਪੂਲੇਸ਼ਨ ਹੈ ਉਹ ਸਿੱਖ ਹੈ, ਤੇ ਐਥਨਿਕ ਕਮਿਊਨਿਟੀਜ਼ ਦੇ ਵਿੱਚੋਂ one of the largest in Canada.
ਹੂੰ ਹੂੰ ਜੀ।
ਸੋ ਗਿਣਤੀ ਜਿਹੜੇ ਨੰਬਰਸ ਹੈ ਇਹ ਮੈਟਰ ਕਰਦੇ ਆ।
ਬਿਲਕੁਲ।
ਸੋ ਉਸ ਦੇ ਵਿੱਚੋਂ ਜਿਹੜੀ ਅੱਧੀ ਪਾਪੂਲੇਸ਼ਨ ਹੈ ਸਿੱਖਾਂ ਦੀ, ਉਹ ਸਾਡੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹ ਇੱਥੇ ਉਹਨਾਂ ਦਾ ਵਸੀ ਹੋਈ ਹੈ।
ਹੂੰ ਵਸੀ ਹੋਈ ਹੈ। ਹੂੰ
ਤੇ ਇਤਿਹਾਸਕ ਤੌਰ ਤੇ ਵੀ ਸਭ ਤੋਂ ਪਹਿਲਾਂ ਸਿੱਖ ਜਦੋਂ ਆਏ ਸੀ, ਉਹਨਾਂ ਨੇ ਜਿਹੜਾ ਆਪਣਾ ਉਹਨਾਂ ਦਾ ਸਿੱਖਾਂ ਦਾ ਉਤਾਰਾ ਇੱਥੇ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਧਰਤੀ ਤੇ ਹੀ ਹੋਇਆ ਸੀ।
ਹੂੰ ਜੀ।
ਕਿਉਂਕਿ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਭੰਮ ਸਾਹਿਬ ਕੁਈਨ ਐਲਿਜ਼ਾਬੈਥ ਦੀ ਜਿਹੜੀ ਉਹ ਗੋਲਡਨ ਜੁਬਲੀ ਮਨਾਈ ਜਾ ਰਹੀ ਸੀ।
ਹੂੰ।
ਸੋ ਗੋਲਡਨ ਜੁਬਲੀ ਦੇ ਚੱਲਦੇ ਹੋਏ ਜਿਹੜੇ ਸਿੱਖ ਫੌਜੀ ਹੈ ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚ ਰਹੇ ਸੀ।
ਹੂੰ।
ਉਸ ਸੈਲੀਬ੍ਰੇਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ ਜਿਹੜਾ ਬੈਂਡ ਹੁੰਦਾ ਇੱਕ ਸੈਰੀਮੋਨੀਅਲ ਬੈਂਡ ਤੇ ਕਿਉਂਕਿ ਸਿੱਖ ਫੌਜੀਆਂ ਨੂੰ ਉਹ ਬੜਾ ਵੈਲਿਊ ਕਰਦੇ ਸੀ ਜਿਹੜਾ ਬ੍ਰਿਟਿਸ਼ ਐਮਪਾਇਰ ਸੀਗਾ ਤੇ ਹਰੇਕ ਜਗ੍ਹਾ ਤੇ ਉਹਨਾਂ ਨੂੰ ਲਿਜਾ ਕੇ ਉਹ ਅੱਗੇ ਪੇਸ਼ ਕਰਦੇ ਸੀ।
ਜੀ, ਜੀ, ਹੂੰ।
ਸੋ ਜਦੋਂ ਉਹ ਸਿੱਖ ਫੌਜੀ ਕੈਨੇਡਾ ਦੇ ਵਿੱਚ ਆਏ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਏ, ਤਾਂ ਉਹਨਾਂ ਨੇ ਭੰਮ ਸਾਹਿਬ ਦੇਖਿਆ ਕਿ ਇੱਥੇ ਬਹੁਤ ਓਪਰਚੁਨਿਟੀ ਹੈ ਵਸਣ ਦੀ।
ਜੀ
ਅੱਜ ਵੀ ਕੈਨੇਡਾ ਜਿਹੜਾ ਹੈ ਉਹ ਲੈਂਡ ਆਫ ਓਪਰਚੁਨਿਟੀ ਹੈ।
ਹੂੰ।
ਉਸ ਵੇਲੇ ਵੀ ਜਿਹੜੇ ਉਹ ਸਿੱਖ ਫੌਜੀ ਸੀ ਉਹਨਾਂ ਨੇ ਰਿਅਲਾਈਜ਼ ਕੀਤਾ ਕਿ Canada is a land of opportunity.
ਹੂੰ।
ਤੇ ਇੱਥੇ ਕਿਉਂਕਿ ਕਾਫੀ ਜਿਹੜੀ ਉਪਜਾਊ ਜ਼ਮੀਨਾਂ ਉਹ ਉਹਨਾਂ ਨੇ ਦੇਖੀਆਂ, ਫਰਟਾਈਲ ਟਰੈਕਸ ਲੈਂਡ ਦੇ, ਤੇ ਲੰਬਰ ਇੰਡਸਟਰੀ ਜਿਹੜੀ ਸਭ ਤੋਂ ਪਹਿਲਾਂ ਜਿਸ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ।
ਹੂੰ। ਹੂੰ।
ਸੋ ਤੁਸੀਂ ਉਸ ਸਮੇਂ ਤੋਂ ਉਦੋਂ ਬਸ ਚੰਦ ਸਾਲ ਬਾਅਦ ਕਹਿ ਲਓ ਬਈ ਉੱਨੀ ਸੌ ਚਾਰ, ਉੱਨੀ ਸੌ ਦੋ ਤੇ ਜਿਹੜੇ ਸਿੱਖ ਆ ਉਹ ਇੱਥੇ ਆਉਣੇ ਸ਼ੁਰੂ ਹੋ ਗਏ।
ਹੂੰ।
ਸੋ ਭੰਮ ਸਾਹਿਬ ਉੱਨੀ ਸੌ ਚਾਰ, ਉੱਨੀ ਸੌ ਪੰਜ ਦੇ ਤੱਕ ਜਿਹੜੀ ਹੈ ਉਹ ਪੰਜ ਹਜ਼ਾਰ ਦੇ ਕਰੀਬ ਜਿਹੜੀ ਸਾਊਥ ਏਸ਼ੀਅਨਸ ਦੀ, ਜਿਹਨਾਂ ਦੇ ਵਿੱਚ ਵੱਡੀ ਗਿਣਤੀ ਨੱਬੇ ਪਰਸੈਂਟ ਜਿਹੜੀ ਗਿਣਤੀ ਹੈ ਉਹ ਸਿੱਖਾਂ ਦੀ ਸੀ, ਉਹ ਇੱਥੇ ਉਹਨਾਂ ਦਾ ਵਸੇਵਾ ਹੋ ਚੁੱਕਿਆ ਸੀ।
ਹੂੰ।
ਸੋ ਜਿਹੜੇ ਪਾਇਨੀਅਰਸ ਹੈ ਸਿੱਖ ਕਮਿਊਨਿਟੀ ਦੇ ਇੱਥੇ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਇੱਥੇ ਉੱਨੀ ਸੌ ਚਾਰ ਤੱਕ ਜਿਹੜੇ ਹੈ ਪੰਜ ਤੱਕ ਪਹੁੰਚ ਚੁੱਕੇ ਸੀ।
ਜੀ
ਪਰ ਭੰਮ ਸਾਹਿਬ ਉਸ ਵੇਲੇ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ, ਹੁਣ ਉਹ ਜਿਹੜੇ ਸਟਰਗਲਸ ਉਹਨਾਂ ਨੂੰ ਕਰਨੇ ਪਏ, ਜਿਹੜੇ ਰੇਸਿਜ਼ਮ ਦਾ ਸਾਹਮਣਾ ਕਰਨਾ ਪਿਆ ਉੱਨੀ ਸੌ ਅੱਠ ਆਉਂਦੇ ਆਉਂਦੇ ਜਿਹੜੇ ਸਿੱਖਾਂ ਦੀ ਜਾਂ ਜਿਹੜੇ ਕਹਿ ਲਓ ਵੀ ਸਾਊਥ ਏਸ਼ੀਅਨਸ ਦੀ ਜਿਹੜੀ ਇਮੀਗ੍ਰੇਸ਼ਨ ਹੈ ਕੈਨੇਡਾ ਦੇ ਵਿੱਚ, ਉਸ ਨੂੰ ਬੈਨ ਕਰ ਦਿੱਤਾ ਗਿਆ ਸੀ
ਹੂੰ। ਜੀ। ਹੂੰ ਜੀ।
ਸੋ ਉਸ ਜਿਹੜਾ ਬੈਨ ਹੈ ਤੇ ਜਿਹੜੀ ਵਰਸਟ ਫਾਰਮ ਆਫ ਜਿਹੜੀ ਰੇਸ਼ੀਅਲ ਰੇਸ਼ੀਅਲ ਜਿਹੜੀ ਪ੍ਰੀਜੁਡਿਸ ਹੈ, ਉਸ ਦਾ ਸਾਹਮਣਾ ਸਿੱਖਾਂ ਨੂੰ ਇੱਥੇ ਕਰਨਾ ਪਿਆ ਜਿਸ ਦੇ ਕਰਕੇ ਜਿਹੜੀ ਆਬਾਦੀ ਘਟ ਵੀ ਗਈ ਤੇ ਆਊਟ ਮਾਈਗ੍ਰੇਸ਼ਨ ਵੀ ਹੋਈ
ਜੀ, ਹੂੰ
ਉਸ ਉਹਨਾਂ ਸਮਿਆਂ ਦੇ ਵਿੱਚ।
ਹੂੰ।
ਫਿਰ ਭੰਮ ਸਾਹਿਬ ਜਿਹੜੀਆਂ ਉਹ ਪਾਲਿਸੀਜ਼ ਨੇ, ਇਮੀਗ੍ਰੇਸ਼ਨ ਪਾਲਿਸੀਜ਼ ਨੇ, ਉਹ ਇਸ ਤਰ੍ਹਾਂ ਦੀਆਂ ਜਿਹੜਾ ਵਿਤਕਰੇ ਉਹਨਾਂ ਦੇ ਵਿੱਚ ਕੀਤੇ ਜਾਂਦੇ ਸੀ ਕਿ ਇਫੈਕਟਿਵਲੀ, ਕਿਉਂਕਿ ਉਸ ਵੇਲੇ ਦੇਖੋ ਕਿ ਜਿਹੜੇ ਸਿੱਖ ਸੀ ਉਹ ਵੀ ਬ੍ਰਿਟਿਸ਼ ਸਬਜੈਕਟ ਸੀਗੇ
ਹੂੰ ਜੀ,
ਪਰ ਇਹ ਕਹਿ ਦਿੱਤਾ ਗਿਆ ਕਿ ਜਿਹੜਾ ਸਿੱਧੀ ਉਹਨਾਂ ਨੂੰ ਬੰਦ ਕਰਨ ਦੇ ਵਾਸਤੇ ਭਾਰਤੀ ਸਿੱਖਾਂ ਦੀ ਮਾਈਗ੍ਰੇਸ਼ਨ ਨੂੰ ਕਿ ਜਿਹੜਾ ਕੋਈ ਸਿੱਧਾ ਸਫ਼ਰ ਕਰਕੇ ਜਿਹੜਾ ਕੈਨੇਡਾ ਨਹੀਂ ਆਊਗਾ, ਉਸ ਨੂੰ ਕੈਨੇਡਾ ਦੇ ਵਿੱਚ ਆਉਣ ਦੀ ਜਿਹੜੀ ਹੈ ਉਹ ਇਜਾਜ਼ਤ ਨਹੀਂ ਦਿੱਤੀ ਜਾਵੇ।
ਹੂੰ ਹੂੰ।
ਸੋ ਇਸੇ ਦੇ ਵਿੱਚ, ਇਸੇ ਕੜੀ ਦੇ ਵਿੱਚ ਫਿਰ ਅਸੀਂ ਜਿਹੜਾ ਕਾਮਾਗਾਟਾ ਮਾਰੂ ਦਾ ਪ੍ਰਕਰਨ ਦੇਖਿਆ, ਜਿਸ ਦੇ ਉੱਤੇ ਅਸੀਂ ਵੱਖ ਇੱਕ ਚਰਚਾ ਕਰਾਂਗੇ, ਜਿਹੜਾ ਵੱਡਾ ਬੜਾ ਵਿਸ਼ਾ ਹੈ।
ਹੂੰ। ਜੀ। ਬਿਲਕੁਲ।
ਉਹ ਇੱਕ ਵਿਤਕਰੇ ਦਾ ਹੀ, ਇੱਕ ਨਸਲੀ ਵਿਤਕਰੇ ਦਾ ਹੀ, ਇੱਕ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਸੈਟਲ ਹੋਣ ਤੋਂ ਰੋਕਣ ਦਾ ਜਿਹੜਾ ਕਵਾਇਦ ਸੀ,
ਹੂੰ ਹੂੰ ਉਹਦਾ ਉਗੜਵਾਂ ਸਬੂਤ ਹੈ ਇਹ।
ਉਹਦਾ ਉਗੜਵਾਂ ਸਬੂਤ ਸੀ ਕਿ ਕਿਸ ਤਰ੍ਹਾਂ ਇੱਕ ਭਰੇ ਹੋਏ ਜਹਾਜ਼ ਨੂੰ ਬੰਦਰਗਾਹ ਦੇ ਉੱਤੇ ਰੋਕਿਆ ਗਿਆ, ਕਿਸ ਤਰ੍ਹਾਂ ਬੁਰੇ ਹਾਲਾਤ ਦੇ ਵਿੱਚ ਜਿਹੜੇ ਪੈਸੇਂਜਰ ਸੀ, ਕੋਈ ਵੀ ਮਨੁੱਖੀ ਵਤੀਰਾ ਜਿਹੜਾ ਹੈ ਉਹਨਾਂ ਦੇ ਪ੍ਰਤੀ ਨਹੀਂ ਦਿਖਾਇਆ ਗਿਆ, ਉਹਨਾਂ ਦੇ ਝੂਠੇ ਇਲਜ਼ਾਮ ਲਗਾਏ ਗਏ ਕਿ ਇਹ ਬਿਮਾਰੀਆਂ ਕੈਨੇਡਾ ਦੇ ਵਿੱਚ ਲੈ ਆਉਣਗੇ।
ਜੀ ਹੂੰ
ਜਦ ਡਾਕਟਰ ਭੇਜਿਆ ਗਿਆ ਤਾਂ ਸਾਰਾ ਮੈਡੀਕਲ ਹੋਇਆ ਤਾਂ ਉਹ ਕਹਿੰਦੇ ਵੀ ਇੱਥੇ ਦੇ ਮੁਕਾਮੀ ਲੋਕਾਂ ਦੇ ਨਾਲੋਂ ਵੀ ਜ਼ਿਆਦਾ ਸਿਹਤਮੰਦ ਹੈ।
ਹੂੰ ਜੀ।
ਸੋ ਭੰਮ ਸਾਹਿਬ, ਇਸ ਤਰ੍ਹਾਂ ਦਾ ਜਿਹੜਾ ਵਿਤਕਰਾ ਉਹ ਸਿੱਖਾਂ ਨੂੰ ਸਾਹਮਣਾ ਕਰਨਾ ਪਿਆ ਉਸ ਦਾ ਕੈਨੇਡਾ ਦੇ ਵਿੱਚ ਆ ਕੇ, ਪਰ ਹੌਲੀ ਹੌਲੀ ਚੰਦ ਸਾਲਾਂ ਦੇ ਵਿੱਚ ਹੀ ਜਿਹੜਾ ਸਿੱਖਾਂ ਨੇ, ਕਿਉਂਕਿ ਜਿਹੜੀ ਗੁਰੂ ਦੀ ਬਖਸ਼ਿਸ਼ ਹੈ ਉਹ ਨਾਲ ਰਹਿੰਦੀ ਹੈ, ਆਪਣੇ ਜਿਹੜੀ ਹੋਂਦ ਦਾ ਅਹਿਸਾਸ ਕਰਵਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਸਭ ਤੋਂ ਪਹਿਲਾਂ ਜਿਹੜੀ ਕੜੀ ਸੀ ਉਹ ਸੀ ਖਾਲਸਾ ਦੀਵਾਨ ਸੁਸਾਇਟੀ ਦੀ ਸਾਜਨਾ ਉੱਨੀ ਸੌ ਸੱਤ ਦੇ ਕਰੀਬ, ਜੇ ਮੈਂ ਸਹੀ ਹਾਂ, ਤਾਂ ਖਾਲਸਾ ਦੀਵਾਨ ਸੁਸਾਇਟੀ ਬਣਾ ਕੇ ਜਿਹੜੀ ਸਿੱਖ ਕਮਿਊਨਿਟੀ ਹੈ ਉਹ ਆਪਣੇ ਆਪ ਨੂੰ ਆਰਗੇਨਾਈਜ਼ ਕਰ ਚੁੱਕੀ ਸੀ।
ਹੂੰ ਹੂੰ ਜੀ ਹੂੰ। ਹੂੰ ਜੀ। ਹੂੰ ਹੂੰ ਜੀ।
ਤੇ ਇਸੇ ਤਰ੍ਹਾਂ ਭੰਮ ਸਾਹਿਬ ਵੱਖ-ਵੱਖ ਗਰੁੱਪਾਂ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਸਿੱਖਾਂ ਨੇ ਆਰਗੇਨਾਈਜ਼ ਕਰਨਾ ਸ਼ੁਰੂ ਕੀਤਾ ਤੇ ਉੱਨੀ ਸੌ ਛੇ ਦੇ ਵਿੱਚ ਖਾਲਸਾ ਦੀਵਾਨ ਸੁਸਾਇਟੀ ਖਾਲਸਾ ਦੀਵਾਨ ਸੁਸਾਇਟੀ ਉੱਨੀ ਸੌ ਛੇ ਦੇ ਵਿੱਚ ਬਣਾਈ ਗਈ ਤੇ ਪਹਿਲਾ ਪਰਮਾਨੈਂਟ ਜਿਹੜਾ ਗੁਰਦੁਆਰਾ ਹੈ ਭੰਮ ਸਾਹਿਬ ਉਹ ਬਣਾਇਆ ਗਿਆ ਕੈਨੇਡਾ ਦੀ ਧਰਤੀ ਦੇ ਉੱਤੇ।
ਜੀ ਹੂੰ ਜੀ
ਤੇ ਫਿਰ ਉੱਨੀ ਸੌ ਵੀਹ ਆਉਂਦਿਆਂ ਆਉਂਦਿਆਂ ਨਿਊ ਵੈਸਟਮਿੰਸਟਰ ਦੇ ਵਿੱਚ, ਵਿਕਟੋਰੀਆ ਦੇ ਵਿੱਚ, ਨਨਾਇਮੋ ਦੇ ਵਿੱਚ, ਗੋਲਡਨ ਦੇ ਵਿੱਚ ਤੇ ਐਬਸਫੋਰਡ ਦੇ ਵਿੱਚ, ਫਰੇਜ਼ਰ ਮਿਲਸ ਦੇ ਵਿੱਚ ਤੇ ਪਾਲਦੀ ਦੇ ਵਿੱਚ ਸਾਰੇ ਕਿਤੇ ਗੁਰਦੁਆਰਾ ਗੁਰਦੁਆਰਾ ਸਾਹਿਬਾਨਾਂ ਦੀ ਜਿਹੜੀ ਸਾਜਨਾ ਉਹ ਹੋ ਚੁੱਕੀ ਸੀ, ਜਿਸ ਦੇ ਵਿੱਚ ਬੜੀ ਕੜੀ ਮਿਹਨਤ ਸਾਡੇ ਸਿੱਖ ਭਾਈਚਾਰੇ ਨੂੰ ਕਰਨੀ ਪਈ।
ਹੂੰ ਸਾਜਨਾ ਹੋਈ ਹੂੰ ਜੀ।
ਜਿਹੜਾ ਐਬਸਫੋਰਡ ਦੇ ਵਿੱਚ ਭੰਮ ਸਾਹਿਬ ਸਾਊਥ ਫਰੇਜ਼ਰ ਵੇ ਦੇ ਉੱਤੇ ਗੁਰਦੁਆਰਾ ਸਾਹਿਬ ਹੈ ਖਾਲਸਾ ਦੀਵਾਨ ਸੁਸਾਇਟੀ, ਇੱਕ ਹੈਰੀਟੇਜ ਗੁਰਦੁਆਰਾ ਸਾਹਿਬ ਹੈ।
ਜੀ ਹੂੰ
ਜੇ ਆਪਾਂ ਇੱਧਰ ਸਰੀ ਵਾਲੇ ਪਾਸੇ ਜਾਂਦੇ ਹਾਂ ਤਾਂ ਉਹ ਆਪਣੇ ਲੈਫਟ ਹੈਂਡ ਸਾਈਡ, ਰਾਈਟ ਹੈਂਡ ਸਾਈਡ ਤਾਂ ਜਿਹੜੀ ਹੁਣ ਨਵੀਂ ਬਿਲਡਿੰਗ ਹੈ ਜਿਹੜਾ ਉਹ ਪੁਰਾਣਾ ਗੁਰਦੁਆਰਾ ਹੈ ਭੰਮ ਸਾਹਿਬ, ਹੈਰੀਟੇਜ ਗੁਰਦੁਆਰਾ ਸਾਹਿਬ, ਉਹ ਅੱਜ ਇੱਕ ਨੈਸ਼ਨਲ ਹੈਰੀਟੇਜ ਮੋਨੂਮੈਂਟ ਹੈ ਕੈਨੇਡਾ ਦੇ ਵਿੱਚ ਇੱਕ ਰਾਸ਼ਟਰੀ ਧਰੋਹਰ ਹੈ ਕੈਨੇਡਾ ਦੀ।
ਬਿਲਕੁਲ ਜੀ, ਮੈਂ ਦੇਖਿਆ ਜੀ, ਜੀ, ਬਿਲਕੁਲ ਹੂੰ
ਸੋ ਉਸ ਗੁਰਦੁਆਰੇ ਦਾ ਜੇ ਤੁਸੀਂ ਇਤਿਹਾਸ ਦੇਖੋ ਵੀ ਕਿੰਨਾ ਮੁਸ਼ਕਲਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਕਿਹੜੇ ਦੁੱਖ ਝੱਲਦੇ ਹੋਏ ਉਸ ਗੁਰਦੁਆਰਾ ਸਾਹਿਬ ਨੂੰ ਜਿਹੜਾ ਉਹ ਸਿਰੇ ਚੜਾਇਆ, ਤਾਂ ਭੰਮ ਸਾਹਿਬ ਰੌਂਗਟੇ ਖੜੇ ਹੋ ਜਾਂਦੇ ਨੇ।
ਹੂੰ। ਬਿਲਕੁਲ।
ਉਹਨਾਂ ਲੋਕਾਂ ਦੇ ਜਿਹੜੇ ਜਜ਼ਬੇ ਹੈ ਉਹਨਾਂ ਨੂੰ ਸਲਾਮ ਕਰਨ ਨੂੰ, ਉਹਨਾਂ ਨੂੰ ਸਜਦਾ ਕਰਨ ਨੂੰ ਦਿਲ ਕਰਦਾ ਹੈ ਕਿ ਉਹ ਲੰਬਰ ਮਿਲ ਦੇ ਵਿੱਚ ਕੰਮ ਕਰਨ ਵਾਲੇ ਲੋਕ ਜਦੋਂ ਉਹਨਾਂ ਨੇ ਲੰਬਰ ਮਿਲ ਦੇ ਮਾਲਕ ਨੂੰ ਕਿਹਾ ਕਿ ਸਾਨੂੰ ਆਪਣਾ ਜਿਹੜੀ ਮੁਕੱਦਸ ਜਗ੍ਹਾ ਹੈ ਉਹ ਬਣਾਉਣ ਦੇ ਵਾਸਤੇ ਸਾਨੂੰ ਲੱਕੜ ਚਾਹੀਦੀ ਹੈ, ਤਾਂ ਉਸਨੇ ਇਹ ਕਿਹਾ ਕਿ ਤੁਸੀਂ ਆਪਣੇ ਮੋਢਿਆਂ ਦੇ ਉੱਤੇ ਜਿੰਨੀ ਲੱਕੜ ਢੋ ਕੇ ਲਿਜਾ ਸਕੋ ਤਾਂ ਓਨੀ ਤੁਹਾਡੀ।
ਹੂੰ। ਹੂੰ। ਲੱਕੜ ਚਾਹੀਦੀ ਹੈ। ਹੂੰ। ਹੂੰ। ਹੂੰ।
ਭੰਮ ਸਾਹਿਬ ਉਹਨਾਂ ਸਿੱਖਾਂ ਨੇ ਆਪਣੇ ਮੋਢਿਆਂ ਦੇ ਉੱਤੇ ਲੱਕੜ ਢੋ ਕੇ, ਉਹ ਇੱਕ ਦਰਿਆ ਵੀ ਪਾਰ ਕਰਦੇ ਸੀ ਰਸਤੇ ਦੇ ਵਿੱਚ, ਦਰਿਆ ਜਾਂ ਕੋਈ ਨਾਲਾ ਜਾਂ ਕੋਈ ਕਰੀਕ, ਉਹ ਪਾਰ ਕਰਕੇ ਆਪਣੇ ਮੋਢਿਆਂ ਦੇ ਉੱਤੇ ਲੱਕੜਾਂ ਢੋ ਕੇ ਉਸ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ, ਜੋ ਕਿ ਪਹਿਲੀ ਵਾਰੀ ਉੱਨੀ ਸੌ ਬਾਰਾਂ ਦੇ ਵਿੱਚ ਐਬਸਫੋਰਡ ਦੇ ਵਿੱਚ ਫੰਕਸ਼ਨਲ ਹੋਇਆ।
ਹੂੰ। ਜੀ। ਹੂੰ। ਉਹ ਸਾਰੇ ਜੀ ਤਿਆਰ ਫੰਕਸ਼ਨਲ ਹੋਇਆ। ਹੂੰ।
ਤੇ ਫਿਰ ਉਹ ਸਿੱਖ ਕਮਿਊਨਿਟੀ ਦੇ ਇੱਕ ਸੋਸ਼ਲ, ਸਮਾਜਿਕ ਅਤੇ ਧਾਰਮਿਕ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਦਾ ਜਿਹੜਾ ਇੱਕ ਕੇਂਦਰ ਬਣਿਆ।
ਜੀ।
ਤੇ ਨਿਸ਼ਾਨ ਸਾਹਿਬ ਝੂਲਦਾ ਹੁੰਦਾ ਸੀ ਤੇ ਅਮਰੀਕਾ ਦੇ ਵਿੱਚੋਂ ਵੀ ਨਿਸ਼ਾਨ ਸਾਹਿਬ ਦੂਰੋਂ ਦਿਸਦਾ ਹੁੰਦਾ ਸੀ।
ਹੂੰ।
ਸੋ ਦੂਰੋਂ ਦਿਸਦੇ ਹੋਏ ਨਿਸ਼ਾਨ ਸਾਹਿਬ ਨੂੰ ਲੋਕ ਦੇਖ ਕੇ ਗੁਰਦੁਆਰਾ ਸਾਹਿਬ ਜਿਹੜਾ ਅਮਰੀਕਾ ਦੇ ਵਿੱਚੋਂ ਵੀ ਦਰਸ਼ਨ ਕਰਨ ਆਉਂਦੇ ਸੀ।
ਜੀ ਬਿਲਕੁਲ।
ਸੋ ਭੰਮ ਸਾਹਿਬ ਇਸ ਤਰ੍ਹਾਂ ਦੀ ਘਾਲਣਾ ਜਿਹੜੀ ਘਾਲਣੀ ਪਈ ਸਾਡੇ ਪਾਇਨੀਅਰਸ ਨੂੰ, ਜਿਹੜੇ ਪਹਿਲਾਂ ਆ ਕੇ ਜਿਨ੍ਹਾਂ ਨੇ ਹਿੰਮਤ ਕੀਤੀ ਇੱਥੇ ਬਸਣ ਦੀ, ਜਿਨ੍ਹਾਂ ਨੇ ਉਹ ਜਿਹੜੀਆਂ ਆਪਾਂ ਕਹੀਏ ਨੀਹਾਂ ਜਿਹੜੀਆਂ ਉਹ ਭਰੀਆਂ, ਜਿਨ੍ਹਾਂ ਦੇ ਉੱਤੇ ਅੱਜ ਇੱਕ ਬਹੁਤ ਚੰਗੇ ਮਕਾਨ ਦੀ ਸਾਡੇ ਭਾਈਚਾਰੇ ਨੇ ਉਸਾਰੀ ਕੀਤੀ ਹੈ।
ਹੂੰ। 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 ਹੂੰ।
ਮੀਡੀਆ ਦੀ ਵੀ ਜੇ ਗੱਲ ਕਰੀਏ, ਮੀਡੀਆ ਵੀ ਜਿਹੜਾ ਪੰਜਾਬੀ ਮੀਡੀਆ ਉਹ ਖਾਲਸਾ ਹੈਰਲਡ ਤੇ ਵੱਖ-ਵੱਖ ਨਾਮਾਂ ਦੇ ਅੰਤਰਗਤ ਉੱਨੀ ਸੌ ਬਾਰਾਂ ਦੇ ਵਿੱਚ ਜਿਹੜਾ ਹੈ ਉਹ ਉੱਭਰਨਾ ਸ਼ੁਰੂ ਹੋ ਗਿਆ ਸੀਗਾ।
ਜੀ। ਹੂੰ। ਹੂੰ। ਜੀ। ਹੂੰ।
ਤੇ ਇੱਕ ਬੜਾ ਹੀ ਲਾਈਵਲੀ ਮੀਡੀਆ ਸੀਗਾ। ਮੀਡੀਆ ਉਸ ਸਮੇਂ ਉਹਨਾਂ ਦਾ ਮੁੱਖ ਮਕਸਦ ਇਹ ਰਹਿੰਦਾ ਸੀਗਾ ਕਿ ਜਿਹੜੀ ਸਿੱਖ ਕਮਿਊਨਿਟੀ ਦੀਆਂ ਚੰਗੀਆਂ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਨੂੰ ਮੀਡੀਆ ਹਾਈਲਾਈਟ ਕਰਨ ਦਾ ਕੰਮ ਕਰਦਾ ਸੀ ਤੇ ਜਿਹੜੀ ਨਿਗਾਹਸਾਨੀ ਵੀ ਕਰਦਾ ਸੀ।
ਹੂੰ। ਹੂੰ।
ਖਾਲਸਾ ਦੀਵਾਨ ਸੁਸਾਇਟੀ ਦੇ ਵਿੱਚ ਜਿਹੜੀ, ਕਿਉਂਕਿ ਉਹੀ ਧੁਰਾ ਸੀ ਜਿਹੜਾ ਸਾਡੀ ਕਮਿਊਨਿਟੀ ਦਾ।
ਹੂੰ।
ਸੋ ਖਾਲਸਾ ਦੀਵਾਨ ਸੁਸਾਇਟੀ ਦੀ ਜਿਹੜੀ ਹਿਸਟਰੀ ਹੈ ਭੰਮ ਸਾਹਿਬ, ਉਹ ਆਪਦੇ ਆਪ ਦੇ ਵਿੱਚ ਬੜੀ ਦਿਲਚਸਪ ਹੈ।
ਹੂੰ।
ਕੋਈ ਵੀ ਜੇ ਹਿੰਦੁਸਤਾਨ ਤੋਂ ਕੋਈ ਵੱਡਾ ਲੀਡਰ ਆਉਂਦਾ ਸੀ ਤਾਂ ਉਹ ਖਾਲਸਾ ਦੀਵਾਨ ਸੁਸਾਇਟੀ ਨੂੰ ਵਿਜ਼ਿਟ ਕਰਦਾ ਸੀ।
ਹੂੰ।
ਆਜ਼ਾਦੀ ਦੀ ਜਿਹੜੀ ਲੜਾਈ ਹੈ, ਉਸ ਲੜਾਈ ਦੇ ਵਿੱਚ ਖਾਲਸਾ ਦੀਵਾਨ ਸੁਸਾਇਟੀ ਤੇ ਵੈਨਕੂਵਰ ਦੀ ਜਿਹੜੀ ਸਿੱਖ ਕਮਿਊਨਿਟੀ ਹੈ ਉਹਨਾਂ ਦਾ ਵਡਮੁੱਲਾ ਯੋਗਦਾਨ ਹੈ। ਗਦਰ ਲਹਿਰ ਦੇ ਬਾਰੇ ਤਾਂ ਅਸੀਂ ਜਾਣਦੇ ਹੀ ਹਾਂ।
ਹੂੰ ਹੂੰ।
ਖਾਲਸਾ ਦੀਵਾਨ ਸੁਸਾਇਟੀ ਦਾ ਬੜਾ ਵੱਡਾ ਯੋਗਦਾਨ ਹੈ। ਉਹਨਾਂ ਨੇ ਜਿਹੜਾ ਇੱਥੋਂ ਬੈਠ ਕੇ ਭਾਰਤ ਦੇ ਵਿੱਚ ਜਿਹੜੀ ਆਜ਼ਾਦੀ ਦੀ ਕਲੋਨੀਅਲ ਗਵਰਨਮੈਂਟ ਦੇ ਅਗੇਂਸਟ ਜਿਹੜੀ ਲੜਾਈ ਸੀ, ਉਸ ਨੂੰ ਪ੍ਰਚੰਡ ਕਰਨ ਦਾ ਕੰਮ ਕੀਤਾ।
ਹੂੰ ਹੂੰ
ਤੇ ਈਵਨ ਰਵਿੰਦਰਨਾਥ ਟੈਗੋਰ ਵੀ ਜਦੋਂ ਕੈਨੇਡਾ ਆਏ ਨਾਈਨਟੀਨ ਥਰਟੀਜ਼ ਦੇ ਵਿੱਚ, ਤਾਂ ਉਹਨਾਂ ਨੇ ਖਾਲਸਾ ਦੀਵਾਨ ਸੁਸਾਇਟੀ ਨੂੰ ਆ ਕੇ ਵਿਜ਼ਿਟ ਕੀਤਾ ਤੇ ਉੱਥੇ ਆ ਕੇ ਜਿਹੜੀ ਆਪਣੀ ਸਪੀਚ ਹੈ ਉਹ ਖਾਲਸਾ ਦੀਵਾਨ ਸੁਸਾਇਟੀ ਦੇ ਵਿੱਚ ਕੀਤੀ।
ਜੀ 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 ਹੂੰ ਹੂੰ ਹੂੰ
ਤੇ ਉੱਥੇ ਉਹਨਾਂ ਨੇ ਜਿਹੜੇ ਮੁਕਾਮੀ ਭਾਈਚਾਰੇ ਨੂੰ ਇਹ ਕਿਹਾ ਕਿ ਤੁਸੀਂ ਜਿਸ ਮੁਲਕ ਦੇ ਵਿੱਚ ਇੱਥੇ ਰਹਿੰਦੇ ਹੋ ਤਾਂ ਇੱਥੇ ਦੇ ਵੀ ਤੁਸੀਂ ਚੰਗੇ ਨਾਗਰਿਕ ਬਣ ਕੇ ਰਹਿਣਾ ਤੇ ਇੱਕ ਤੁਸੀਂ ਸੂਤਰਧਾਰ ਦਾ ਕੰਮ ਕਰਨਾ ਹੈ ਭਾਰਤ ਤੇ ਕੈਨੇਡਾ ਦੇ ਵਿੱਚ।
ਹੂੰ ਹੂੰ
ਜੋ ਮੈਂ ਸਮਝਦਾ ਵੀ ਅੱਜ ਤੱਕ ਜਿਹੜਾ ਭਾਰਤੀ ਭਾਈਚਾਰਾ ਹੈ, ਜਿਹੜਾ ਸਾਡਾ ਸਿੱਖ ਭਾਈਚਾਰਾ ਉਹ ਕਰਦਾ ਆ ਰਿਹਾ ਹੈ।
ਹੂੰ ਹੂੰ ਬਿਲਕੁਲ। ਗਿੱਲ ਸਾਹਿਬ, ਬਿਨਾਂ ਸ਼ੱਕ ਜਿਹੜੀ ਸਾਡਾ ਬਜ਼ੁਰਗ ਹੈ ਉਹਨਾਂ ਨੇ ਬਹੁਤ ਘਾਲਨਾਵਾਂ ਘਾਲੀਆਂ ਸਾਡੇ ਅੱਜ ਦੀ ਇਸ ਪੋਜੀਸ਼ਨ ਨੂੰ ਕਾਇਮ ਕਰਨ ਦੇ ਲਈ। ਔਰ ਜਿਹੜੀ ਇਸ ਪਹਿਲਾਂ ਸਟਾਰਟ 'ਚ ਗੱਲ ਕੀਤੀ ਸੀ ਕਿ ਸਿੱਖ ਅਸੀਂ ਦਿਸਦੇ ਹਾਂ, ਇਸ ਖਿੱਤੇ ਦੇ ਵਿੱਚ ਵਿਖਾਈ ਦੇ ਰਹੇ ਹਾਂ। ਸੋ ਅੱਜ ਦੀ ਜੇ ਸਥਿਤੀ ਲਈਏ, ਉਦੋਂ ਦੀ ਘਾਲਨਾਵਾਂ ਤੇ ਪਲੱਸ ਅੱਜ ਦੀ ਜਿਹੜੀ ਸਥਿਤੀ ਹੈ, ਅੱਜ ਦੀ ਸਥਿਤੀ ਅਸੀਂ ਕਿਵੇਂ ਦੇਖ ਸਕਦੇ ਹਾਂ ਜੀ?
ਭੰਮ ਸਾਹਿਬ, ਅੱਜ ਦੀ ਸਥਿਤੀ ਹੈ ਜਿਹੜੀ ਉਹ ਬਹੁਤ ਬਿਹਤਰ ਹੈ ਅੱਜ, ਕਿਉਂਕਿ ਇਸ ਦਾ ਜਿਹੜਾ ਸ਼੍ਰੇਅ ਹੈ ਉਹ ਗਵਰਨਮੈਂਟ ਆਫ ਕੈਨੇਡਾ ਨੂੰ ਵੀ ਜਾਂਦਾ ਹੈ।
ਜੀ। ਹੂੰ
ਕੈਨੇਡਾ ਦੀ ਸਰਕਾਰ ਨੇ ਜਿਹੜੀ ਮਲਟੀਕਲਚਰਲਿਜ਼ਮ ਦੀ ਪਾਲਿਸੀ ਲੈ ਕੇ ਆਂਦੀ ਏਟੀਜ਼ ਦੇ ਵਿੱਚ, ਉਸ ਦੇ ਤਹਿਤ ਜਿਹੜਾ ਸਿੱਖ ਪਾਪੂਲੇਸ਼ਨ ਦਾ ਜਿਹੜਾ ਵਸੇਬਾ ਹੈ ਤੇ ਉਹਨਾਂ ਦੀ ਜਿਹੜੀ ਐਡਜਸਟਮੈਂਟ ਹੈ ਕੈਨੇਡੀਅਨ ਸੁਸਾਇਟੀ ਦੇ ਵਿੱਚ, ਉਹ ਬਹੁਤ ਸੌਖੀ ਹੋ ਗਈ।
ਹੂੰ ਜੀ, ਜੀ।
ਤੇ ਸਿੱਖਾਂ ਨੂੰ ਜਿਹੜੀ ਤੇ ਸਿੱਖਾਂ ਨੂੰ ਤੇ ਹੋਰ ਘੱਟ ਗਿਣਤੀਆਂ ਨੂੰ ਜਿਹੜੀ ਬਣਦੀ ਰੈਪਰੈਜ਼ੈਂਟੇਸ਼ਨ ਹੈ, ਉਹ ਹਰੇਕ ਖਿੱਤੇ ਦੇ ਵਿੱਚ, ਉਹ ਹਰੇਕ ਫੀਲਡ ਦੇ ਵਿੱਚ ਉਹ ਮਿਲਣ ਲੱਗੀ।
ਹੂੰ ਹੂੰ
ਪਹਿਲਾਂ ਭੰਮ ਸਾਹਿਬ ਜਿਹੜੀ ਰੇਸ਼ੀਅਲ ਜਿਹੜੀ ਪ੍ਰੀਜੁਡਿਸ ਦੀ ਪਾਲਿਸੀ ਸੀ, ਜਿਸ ਤਰ੍ਹਾਂ ਉੱਨੀ ਸੌਵਿਆਂ ਦੇ ਵਿੱਚ ਜਿਹੜਾ VOTING ਦਾ ਅਧਿਕਾਰ ਹੈ ਉਹ ਵੀ ਖੋਹ ਲਿਆ ਗਿਆ ਸੀ ਸਾਊਥ ਏਸ਼ੀਅਨਸ ਦੇ ਕੋਲੋਂ, ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਫਿਰ ਉਹ VOTING ਦਾ ਅਧਿਕਾਰ ਹੈ ਜਿਹੜਾ ਉਹ ਵਾਪਸ ਮਿਲਿਆ।
ਹੂੰ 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 ਹੂੰ
ਤੇ VOTING ਦੀ ਰਾਈਟ ਦੇ ਨਾਲ ਭੰਮ ਸਾਹਿਬ ਇੱਕ ਤਾਕਤ ਵੀ ਆ ਜਾਂਦੀ ਹੈ ਪੋਲਿਟਿਕਸ ਨੂੰ ਤੇ ਪਾਲਿਸੀ ਮੇਕਿੰਗ ਨੂੰ ਇਨਫਲੂਐਂਸ ਕਰਨ ਦੀ।
ਬਿਲਕੁਲ ਬਿਲਕੁਲ।
ਸੋ ਉਹ VOTING ਦਾ ਅਧਿਕਾਰ ਹੈ ਜਿਹੜਾ ਉਹ ਦਿਵਾਉਣ ਲਈ ਜੂਝਣ ਵਾਲੇ ਅੱਜ ਮੈਂ ਜਿਹੜੇ ਸਰਦਾਰ ਦਰਸ਼ਨ ਸਿੰਘ ਕੈਨੇਡੀਅਨ ਹੈ ਉਹਨਾਂ ਨੂੰ ਵੀ ਯਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਕੰਮ ਜਿਹੜਾ ਉਹ ਕਮਿਊਨਿਟੀ ਦਾ ਕਰਵਾਇਆ ਤੇ ਬਾਅਦ ਦੇ ਵਿੱਚ ਭੰਮ ਸਾਹਿਬ ਉਹਨਾਂ ਨੂੰ ਇਨਾਮ ਕੀ ਮਿਲਿਆ ਕਿ ਉਹ ਜਿਹੜੇ ਪੀਸਫੁਲ ਐਕਟਿਵਿਸਟ ਨੇ, ਜਿਹੜੇ ਸ਼ਾਂਤੀ ਜਿਨ੍ਹਾਂ ਦਾ ਬਰੂਦ ਸੁੱਤਿਆ ਪਿਆਂ ਨੂੰ ਜਿਹੜਾ ਉਹ ਸ਼ਾਂਤੀ ਵੰਡਦਾ ਸੀ, ਉਹ ਉਹ ਪੀਸਫੁਲ ਐਕਟਿਵਿਸਟ ਦੀ ਜਿਹੜੀ ਗੋਲੀ ਦਾ ਸ਼ਿਕਾਰ ਹੋ ਕੇ ਉਹ ਇਸ ਜਹਾਨ ਨੂੰ ਜਿਹੜਾ ਉਹ ਅਲਵਿਦਾ ਕਹਿ ਗਏ।
ਹੂੰ ਜੀ, ਹੂੰ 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 ਜੀ, ਹੂੰ
ਐਡੇ ਮਹਾਨ ਵਿਅਕਤੀ ਜਿਨ੍ਹਾਂ ਨੇ ਇੱਥੇ ਸਾਨੂੰ VOTING ਦਾ ਰਾਈਟ ਦਵਾਇਆ, ਉਹਨਾਂ ਨੂੰ ਪੀਸਫੁਲ ਐਕਟਿਵਿਸਟ ਨੇ ਜਿਹੜਾ ਪੰਜਾਬ ਦੇ ਵਿੱਚ ਸ਼ਾਂਤੀ ਦੇ ਲਈ ਮੌਤ ਦੇ ਘਾਟ ਉਤਾਰਿਆ।
ਜੀ ਹੂੰ ਹੂੰ ਸ਼ਾਂਤੀ ਦੇ ਮਸੀਹੇ।
ਹਾਂਜੀ, ਉਹਨਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਦੇ ਖੂਨ ਦੀ ਹੋਲੀ ਖੇਡੀ।
ਜੀ, ਹੂੰ ਹੂੰ
ਸੋ ਭੰਮ ਸਾਹਿਬ, ਅੱਜ ਦੀ ਜੇ ਗੱਲ ਕਰੀਏ, ਅੱਜ ਦੇਖੋ ਜਿਹੜੀ ਕਮਿਊਨਿਟੀ ਹੈ ਬੜੀ ਵੈਲ ਐਸਟੈਬਲਿਸ਼ਡ ਹੈ।
ਹੂੰ।
ਕਈ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਵੇਵਸ ਨੇ ਉਹ ਹੋ ਚੁੱਕੀਆਂ ਨੇ ਤੇ ਜਿਹੜੀ ਸਿੱਖ ਕਮਿਊਨਿਟੀ ਹੈ ਉਹ ਇੱਕ ਬੜਾ ਅਨਿੱਖੜਵਾਂ ਅੰਗ ਹੈ ਹੁਣ ਇੱਕ ਕੈਨੇਡਾ ਦੀ ਕਮਿਊਨਿਟੀ ਦਾ ਤੇ ਕੈਨੇਡੀਅਨ ਆਇਡੈਂਟੀਟੀ ਦਾ।
ਹੂੰ ਜੀ।
ਚਾਹੇ ਅੱਜ ਤੁਸੀਂ ਪੋਲਿਟਿਕਸ ਦੇ ਵਿੱਚ ਦੇਖੋ, ਬੜੀ ਵੱਡੀ ਰੈਪਰੈਜ਼ੈਂਟੇਸ਼ਨ ਸਿੱਖਾਂ ਦੀ ਹੈ ਹਰੇਕ ਪੱਧਰ ਦੇ ਉੱਤੇ, ਚਾਹੇ ਮਿਊਨਿਸਪਲ ਪੱਧਰ ਹੈ, ਚਾਹੇ ਉਹ ਪ੍ਰੋਵਿੰਸ਼ੀਅਲ ਪੱਧਰ ਹੈ।
ਜੀ ਹੂੰ ਹੂੰ
ਈਵਨ ਸਾਡੇ ਸੂਬੇ ਦੇ ਜਿਹੜੇ ਪ੍ਰੀਮੀਅਰ ਹੈ ਉਹ ਇੱਕ ਸਿੱਖ ਰਹਿ ਚੁੱਕੇ ਹੈ, ਉਜਵਲ ਦੋਸਾਂਝ ਤੇ ਫੈਡਰਲ ਲੈਵਲ ਦੇ ਉੱਤੇ ਇੰਪੋਰਟੈਂਟ ਮਿਨਿਸਟਰਸ ਜਿਹੜੇ ਹੈ ਉਹ ਵੱਖ-ਵੱਖ ਕਾ ਪਿੱਛੇ ਕਾਫੀ ਲੰਬੇ ਸਮੇਂ ਤੋਂ ਹੁਣ ਤਾਂ ਜਿਹੜੇ cabinet minister, union minister, federal minister ਬਣ ਰਹੇ ਆ ਸਿੱਖ।
ਹੂੰ ਹੂੰ ਜੀ। ਹੂੰ ਹੂੰ ਜੀ
ਤੇ ਭੰਮ ਸਾਹਿਬ, ਵੈਸੇ ਵੀ ਜਿਹੜੀ ਹੁਣ ਆਪਣੀ ਆਇਡੈਂਟੀਟੀ ਨੂੰ ਸੈਲੀਬ੍ਰੇਟ ਕਰਨਾ ਹੋਵੇ, ਜਿਸ ਤਰ੍ਹਾਂ ਤੁਸੀਂ ਦੇਖੋ ਵੀ ਕੱਲ ਰਾਤ ਜੋ ਇੱਕ ਇਵੈਂਟ ਹੋਇਆ ਜਿਸ ਦੇ ਵਿੱਚ ਮਕਬੂਲ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਨੇ ਸਾਰਾ ਬੀਸੀ ਪਲੇਸ ਸੋਲਡ ਆਊਟ ਕਰ ਦਿੱਤਾ।
ਹੂੰ ਹੂੰ ਜੀ ਜੀ ਹੂੰ ਹੂੰ
ਪੰਜਾਹ ਤੋਂ ਸੱਠ ਹਜ਼ਾਰ ਦੀ ਜਿੱਥੇ ਕਪੈਸਿਟੀ ਹੈ, ਉਹ ਇੱਕ ਪੰਜਾਬੀ ਆਰਟਿਸਟ ਸੋਲਡ ਆਊਟ ਕਰ ਦੇਵੇ।
ਹੂੰ
ਮੇਰੇ ਖਿਆਲ ਹੈ ਟੇਲਰ ਸਵਿਫਟ ਤੋਂ ਬਾਅਦ ਉਹ ਪਹਿਲੇ ਕਲਾਕਾਰ ਨੇ ਜਿਨ੍ਹਾਂ ਨੇ ਬੀਸੀ ਪਲੇਸ ਜਿਹੜਾ ਉਹ ਸਾਰਾ ਭਰਿਆ।
ਹੂੰ
ਸੋ ਕਮਿਊਨਿਟੀ ਦੇ ਜਿਹੜੇ ਸਾਡੇ ਫੰਕਸ਼ਨਸ ਹੈ, ਗੈਦਰਿੰਗਸ ਹੈ, ਉਹ ਦੇਖ ਲਓ ਵੀ ਛੋਟੇ ਜਿਹੇ ਉਹ ਕਦੇ ਕਿਸੇ ਹਾਲ ਦੇ ਵਿੱਚ ਜਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਕੋਈ ਕਮਿਊਨਿਟੀ ਹਾਲ ਜਿਹੜਾ ਜੁੜਿਆ ਹੁੰਦਾ ਸੀ, ਉਹਨਾਂ ਤੋਂ ਛੋਟੀ ਛੋਟੀ ਗੈਦਰਿੰਗਸ ਤੋਂ ਸ਼ੁਰੂ ਕਰਕੇ ਅੱਜ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ ਵੀ ਸਾਡੀ ਕਮਿਊਨਿਟੀ ਜਿਹੜੀ ਹੈ ਉਹ ਬੀਸੀ ਪਲੇਸ ਨੂੰ ਸੋਲਡ ਆਊਟ ਕਰ ਰਹੀ ਹੈ ਤੇ ਜਿਹੜੇ ਪੰਜਾਬੀ ਕਲਾਕਾਰ ਨੇ, ਹੁਣ ਪਪੂਲਰ ਕਲਚਰ ਦੀ ਵੀ ਜੇ ਅਸੀਂ ਗੱਲ ਕਰੀਏ ਤਾਂ ਕਰਨ ਔਜਲੇ ਨੂੰ ਜੂਨੋ ਅਵਾਰਡ ਮਿਲਿਆ ਪਿੱਛੇ ਜੇ, ਜਿਹੜਾ ਕੈਨੇਡੀਅਨ, ਕਿਉਂਕਿ ਹੁਣ Punjabi music is Canadian music.
ਜੀ। ਬਿਲਕੁਲ। ਹੂੰ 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 ਹੂੰ
Punjabi music ਜਿਹੜਾ ਇੱਥੇ ਕੈਨੇਡਾ ਦੇ ਵਿੱਚ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ ਪਪੂਲਰ ਕਲਚਰ, ਉਹ ਹੁਣ ਨਾ ਸਿਰਫ ਇੱਕ ਪੰਜਾਬੀ ਮਿਊਜ਼ਿਕ ਹੈ, ਉਹ ਕੈਨੇਡੀਅਨ ਮਿਊਜ਼ਿਕ ਵੀ ਹੈ।
ਬਿਲਕੁਲ
ਸੋ ਕੈਨੇਡਾ ਵੀ ਉਸ ਨੂੰ ਸੈਲੀਬ੍ਰੇਟ ਕਰ ਰਿਹਾ ਹੈ, ਉਸ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਹੈ ਪੰਜਾਬੀ ਕਲਚਰ ਨੂੰ ਉਹ ਦਿੱਤਾ ਜਾ ਰਿਹਾ ਹੈ।
ਦਿੱਤਾ ਜਾ ਰਿਹਾ।
ਤੇ ਹੁਣ ਦਿਲਜੀਤ ਦੋਸਾਂਝ ਨੇ ਜਿਹੜਾ ਇੱਕ ਨਵਾਂ ਕੱਲ੍ਹ ਕੀਰਤੀਮਾਨ ਜਿਹੜਾ ਸਿਰਜਿਆ, ਉਹ ਵੀ ਤੁਹਾਨੂੰ ਦਰਸਾਉਂਦਾ ਹੈ ਉਹ ਕਮਿਊਨਿਟੀ ਦੀ ਜਿਹੜੀ
ਹੂੰ ਹੂੰ ਪਹਿਚਾਣ ਨੂੰ ਮਤਲਬ ਕਿ ਗੂੜਾ ਕਰਦਾ ਹੈ,
ਗੂੜਾ ਕਰਦਾ ਕਿ ਤੁਸੀਂ ਕਹਿ ਸਕਦੇ ਹੋ ਵੀ ਜੋ ਲੈਵਲ ਕਮਿਊਨਿਟੀ ਨੇ ਅਚੀਵ ਕਰ ਲਿਆ, ਚਾਹੇ ਉਹ ਨੰਬਰਸ 'ਚ ਹੋਵੇ, ਕਿਉਂਕਿ ਅੱਜ ਅਸੀਂ ਜੇ ਲੱਖਾਂ ਦੀ ਤਾਦਾਦ ਦੇ ਵਿੱਚ ਹਾਂ ਇੱਥੇ, ਤਾਂ ਹੀ ਤਾਂ ਇੱਕ ਜਿਹੜਾ ਬੀਸੀ ਪਲੇਸ ਆ ਸਾਰੀ ਉਹ ਸੋਲਡ ਆਊਟ ਕਰਨ ਦੇ ਵਿੱਚ ਉਹ ਕਾਮਯਾਬ ਹੋਏ ਆ।
ਹੂੰ ਹੋ ਗਈ ਹੂੰ ਹੂੰ
ਇਹਦੇ ਨਾਲ ਜਿਹੜਾ ਮੇਨ ਸਟ੍ਰੀਮ ਦੇ ਵਿੱਚ ਵੀ ਇੱਕ ਚੰਗਾ ਸੁਨੇਹਾ ਜਾਂਦਾ ਹੈ ਕਿ ਇੱਕ ਕਲਚਰ ਨੂੰ ਅਸੀਂ ਆਪਣੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਇੱਕ ਆਪਣੀ ਆਇਡੈਂਟੀਟੀ ਨੂੰ ਸੈਲੀਬ੍ਰੇਟ ਕਰ ਰਹੇ ਹਾਂ।
ਹੂੰ ਹੂੰ
ਭਾਮ ਸਾਹਿਬ, ਇੱਕ ਸਮਾਂ ਇਹੋ ਜਿਹਾ ਵੀ ਸੀ ਕੈਨੇਡਾ ਦੇ ਵਿੱਚ ਜਦੋਂ ਸਿੱਖਾਂ ਨੂੰ ਆਪਣੀ ਆਇਡੈਂਟੀਟੀ ਲੁਕਾਉਣੀ ਪੈਂਦੀ ਸੀ
ਹੂੰ ਜੀ ਹੂੰ।
ਰੇਸਿਜ਼ਮ ਤੋਂ ਬਚਣ ਦੇ ਵਾਸਤੇ। ਤੁਸੀਂ ਸੱਠਵਿਆਂ ਦੀ ਗੱਲ ਕਰੋ, ਸੱਤਰਵਿਆਂ ਦੀ ਗੱਲ ਕਰੋ, ਪਰ ਅੱਜ ਜਿਸ ਤਰ੍ਹਾਂ ਮੈਂ ਕਿਹਾ ਕਿ ਮਲਟੀਕਲਚਰਲਿਜ਼ਮ ਤੇ ਜਿਹੜਾ ਕੈਨੇਡੀਅਨ ਸੁਸਾਇਟੀ ਦਾ ਜਿਹੜਾ ਇੱਕ ਉਦਾਰਵਾਦੀ ਜਿਹੜਾ ਨੇਚਰ ਹੈ, ਉਸ ਦੇ ਸਦਕੇ ਅੱਜ ਅਸੀਂ ਜਿਹੜੀ ਆਪਣੀ ਆਇਡੈਂਟੀਟੀ ਲੁਕਾਉਣ ਤੋਂ ਅੱਜ ਆਪਣੀ ਆਇਡੈਂਟੀਟੀ ਨੂੰ ਅਸਰਟ ਕਰਨ ਤੇ ਆਪਣੀ ਆਇਡੈਂਟੀਟੀ ਨੂੰ ਸੈਲੀਬ੍ਰੇਟ ਕਰਨ ਤੱਕ ਉੱਥੇ ਤੱਕ ਦਾ ਜਿਹੜਾ ਸਫ਼ਰ ਤੈਅ ਕੀਤਾ ਹੈ।
ਹੂੰ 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 ਹੂੰ
ਸੋ ਮੈਂ ਇੱਕ ਵਾਰ ਫੇਰ ਜਿਹੜੇ ਸਾਰੇ ਸਿੱਖ ਭਾਈਚਾਰੇ ਨੂੰ ਤੇ ਪੰਜਾਬੀ ਭਾਈਚਾਰੇ ਨੂੰ ਸਿੱਖ ਹੈਰੀਟੇਜ ਮੰਥ ਦੀ ਜਿਹੜੀ ਉਹ ਵਧਾਈ ਦਿੰਦਾ।
ਹੂੰ ਜੀ ਬਿਲਕੁਲ।
ਤੇ ਮੇਰੀ ਇਹ ਇੱਛਾ ਹੈ ਕਿ ਜਿਹੜਾ ਸਾਡਾ ਭਾਈਚਾਰਾ ਹੈ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ, ਤੇ ਕੈਨੇਡਾ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਜਿਹੜਾ ਉਹ ਇਸੇ ਤਰ੍ਹਾਂ ਕਰਦਾ ਰਹੇ
ਕਰੇ ਤੇ ਕਰਦਾ ਰਹੇ ਤੇ ਇਸੇ ਇਸੇ ਤਰ੍ਹਾਂ ਹੋਰ ਗੂੜ੍ਹੇ ਹੋ ਕੇ ਜਿਹੜਾ ਹੈ ਉਹ ਆਪਦਾ ਆਪਦੀ ਹੋਂਦ ਜਿਹੜੀ ਹੈ ਉਹ ਕੈਨੇਡਾ 'ਚ ਜਾਂ ਦੁਨੀਆ ਦੇ ਪੂਰੇ ਖਿੱਤੇ ਦੇ ਵਿੱਚ ਬਣਾਈ ਰੱਖੀ।
ਜੀ।
ਜੀ।